A DHIMAN Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਚੰਡੀਗੜ੍ਹ ਰੋਡ, ਕੁਰਾਲੀ। ਸੋ ਇਸ ਸਕੂਲ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਕਿ ਛੋਟੇ ਛੋਟੇ ਬੱਚਿਆਂ ਦਾ ਫੰਕਸ਼ਨ ਅੱਜ ਚੱਲ ਰਿਹਾ ਹੈ। ਛੋਟੇ ਛੋਟੇ ਬੱਚਿਆਂ ਦੀ ਤੁਹਾਨੂੰ ਐਕਟੀਵਿਟੀ ਦਿਖਾਉਂਦੇ ਹਾਂ ਅਤੇ ਜਿਹੜੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਨਾਲ ਆਪਾਂ ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ, ਜੋ ਕਿ ਇਸੇ ਸਕੂਲ ਦੇ ਵਿੱਚ ਪੜ੍ਹ ਕੇ ਗਏ ਹੋਏ ਨੇ। ਉਹਨਾਂ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਪ੍ਰਿੰਸੀਪਲ ਸਰਦਾਰ ਕਮਲਜੀਤ ਸਿੰਘ ਜੀ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ ਤੇ ਆਓ ਦੇਖਦੇ ਹਾਂ ਪੂਰੀ ਜਾਣਕਾਰੀ।
ਪਾਣੀਆਂ ਦਾ ਇਹਨਾਂ ਤੇ ਨੂਰ ਯਾਰੋ, ਕੀ ਸਿਫਤ ਕਰਾਂ ਪੰਜਾਬਣਾਂ ਦੀ, ਪੰਜ ਪਾਣੀਆਂ ਦਾ ਇਹਨਾਂ ਤੇ ਨੂਰ ਯਾਰੋ। ਭੈਣ ਧਮਕਾਂ ਜਿੱਥੇ ਵੀ ਪਈ ਗਿੱਧਾ, ਜੱਗ ਜਾਣਦਾ ਇਹ ਗੱਲ ਜ਼ਰੂਰ ਯਾਰੋ।
ਸਰਦਾਰ ਹਰਭਜਨ ਸਿੰਘ ਜੀ ਸ਼ੇਰਗਿੱਲ ਸਾਹਿਬ, ਸੋ ਅੱਜ ਜੋ ਫੰਕਸ਼ਨ ਕੀਤਾ ਗਿਆ ਹੈ ਖਾਲਸਾ ਮਾਡਲ ਸਕੂਲ ਕੁਰਾਲੀ ਦੇ ਵਿੱਚ, ਸੋ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ, ਕੀ ਕਹਿਣਾ?
ਅ, ਹਰ ਇੱਕ ਜਿਹੜਾ ਸ- ਸੰਸਥਾ ਦੇ ਨਾਲ ਹ- ਇੱਕ ਹਿੱਤ ਰੱਖਦਾ ਹੈ, ਤਾਂ ਉਹਨਾਂ ਨੂੰ ਪਤਾ ਹੈ ਵੀ ਸਭ ਤੋਂ ਪਹਿਲੀ ਪੀੜ੍ਹੀ ਹੁੰਦੀ ਹੈ ਜਦੋਂ ਛੋਟੇ ਬੱਚੇ ਸਟੇਜ ਤੇ ਚੜ੍ਹ ਕੇ ਕੋਈ ਆਪਣੀ ਇੱਕ ਵਾਰਤਾ ਦੱਸਦੇ ਹੈ।
ਜੀ। ਜੀ।
ਕੋਈ ਸ- ਇਹ ਤੋਂ ਪਤਾ ਲੱਗ ਜਾਂਦਾ ਸਟਾਫ ਨੇ ਕਿੰਨੇ ਕੁ ਟ੍ਰੇਨ ਕਰੀ ਵੀ ਨੇ ਤੇ ਕਿੰਨੇ ਕੁ ਅੱਗੇ ਨੂੰ ਲੋੜ ਹੈਗੀ ਇਹਨਾਂ ਦੀ।
ਜੀ।
ਜੇ ਕੋਈ ਘਾਟ ਵਾਧ ਹੈ ਤਾਂ ਪ੍ਰਬੰਧਕ ਉਹਦਾ ਦੇਣ ਨੂੰ ਤਿਆਰ ਹੁੰਦੇ ਹੈ।
ਜੀ।
ਉਹ ਅੱਜ ਸਾਲਾਨਾ ਜਿਹੜਾ ਇਹਨਾਂ ਦਾ ਪ੍ਰੋਗਰਾਮ ਰੱਖਿਆ ਹੈ, ਇਹ ਪਹਿਲੀ ਵਾਰੀ ਸਾਰੇ ਜਿੰਨੇ ਬੰਦੇ ਆਏ ਨੇ, ਔਰ ਤੁਸੀਂ ਪ੍ਰੈਸ ਵਾਲੇ ਦੇਖਿਆ ਹੈ ਵੀ ਜਿਸ ਤਰ੍ਹਾਂ ਕਿਤੇ ਪੁਰਾਣਾ ਸਿੱਖੇ ਹੋਏ ਹੁੰਦੇ ਨੇ ਬੱਚੇ, ਉਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਨੇ ਗਾਣ ਗਾਏ ਹੈ।
ਜੀ। ਜੀ।
ਤੇ ਅਸੀਂ ਆਸ ਰੱਖਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਹਰ ਵਾਰੀ ਤਰੱਕੀ ਕਰਨਗੇ।
ਜੀ।
ਸਰਦਾਰ ਹਰਬੰਸ ਸਿੰਘ ਕੰਦੋਲਾ ਜਿਹੜਾ ਇਹਨਾਂ ਦਾ ਪ੍ਰਬੰਧਕ ਹੈ ਮੇਨ, ਉਹ ਹਰ ਇੱਕ ਸਹਾਇਤਾ, ਜਿੰਨੇ ਬੰਦੇ ਉਹਨਾਂ ਦੇ ਨਾਲ ਆ ਕੇ ਖੜੇ ਨੇ, ਜੋ ਵੀ ਸਾਡੇ ਸੰਸਥਾ ਦੇ ਮੈਂਬਰ ਨੇ ਜਾਂ ਆਮ ਬੰਦੇ ਨੇ ਸਾਰੇ, ਉਹ ਹਰ ਇੱਕ ਫੰਕਸ਼ਨ ਦੇ ਵਿੱਚ ਇਕੱਠੇ ਹੁੰਦੇ।
ਜੀ। ਜੀ। ਜੀ।
ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਤੁਹਾਡੇ ਵੀ ਬੜਾ ਧੰਨਵਾਦ ਕਰਦਾ ਕਿ ਵੀ ਤੁਸੀਂ ਹੱਲਾਸ਼ੇਰੀ ਕਰਨ ਵਾਸਤੇ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਸਰਦਾਰ ਹਰਵੰਸ ਸਿੰਘ ਕੰਦੋਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਸੋ ਜਿਵੇਂ ਆਪਣਾ ਹਰਭਜਨ ਸਿੰਘ ਜੀ ਨੇ ਕਿਹਾ ਕਿ ਇਹ ਪਹਿਲੀ ਵਾਰ ਹੋਇਆ ਜਿਹੜਾ ਫੰਕਸ਼ਨ ਹੈ। ਅਸੀਂ ਵੀ ਇਸ ਸਕੂਲ ਦੇ ਵਿੱਚ ਪੜ੍ਹੇ ਆ ਤੀਹ ਪੈਂਤੀ ਸਾਲ ਪਹਿਲਾਂ, ਤੇ ਉਦੋਂ ਇਹ ਫੰਕਸ਼ਨ ਨਹੀਂ ਹੁੰਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਸਥਾ ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਦੁਮਣਾ ਪਰਿਵਾਰ ਸਰਦਾਰ ਰਵਿੰਦਰ ਸਿੰਘ ਹੁਣੀ, ਉਹਨਾਂ ਦੇ ਬਜ਼ੁਰਗਾਂ ਨੇ ਇਹ ਸ਼ੁਰੂ ਕੀਤੀ ਹੈ।
ਜੀ।
ਉਹਨਾਂ ਸਮੇਂ ਸ਼ੁਰੂ ਕੀਤੀ ਹੈ ਜਦੋਂ ਇੱਥੇ ਕੋਈ ਸਕੂਲ ਨਹੀਂ ਸੀ ਹੁੰਦੇ।
ਜੀ।
ਇਹ ਸਕੂਲ ਦੇ ਰਾਹੀਂ ਲੰਬੇ ਸਮੇਂ ਤੋਂ ਬੜੇ ਹੀ ਬੱਚੇ ਚੰਗੀ ਵਿੱਦਿਆ ਪ੍ਰਾਪਤ ਕਰਕੇ ਅੱਜ ਆਪਣੇ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੈ ਔਰ ਸਮੇਂ-ਸਮੇਂ ਇਸ ਸਕੂਲ ਨੇ ਖੇਡਾਂ ਦੇ ਖੇਤਰ 'ਚ, ਪੜ੍ਹਾਈ ਦੇ ਖੇਤਰ 'ਚ ਬਹੁਤ ਵੱਡਾ ਯੋਗਦਾਨ ਪਾਇਆ ਹੈ।
ਜੀ।
ਇਹ ਜੋ ਸਾਡਾ ਅੱਜ ਦਾ ਸਾਲਾਨਾ ਸਮਾਗਮ ਹੈ, ਇਹ model school, Khalsa model school ਨੇ ਬੜੇ ਪੱਧਰ ਤੇ ਕਰਾਇਆ ਹੈ ਔਰ ਪਹਿਲਾਂ ਵੀ ਕਰਾਉਂਦੇ ਰਹੇ ਹੈ।
ਜੀ।
ਤੇ ਸਾਡਾ ਜਦੋਂ ਕਰੋਨਾ ਆਇਆ, ਥੋੜਾ ਜਿਹਾ ਤਬਦੀਲੀ ਆ ਗਈ।
ਜੀ।
ਹੁਣ ਅਸੀਂ ਫੇਰ ਸ਼ੁਰੂਆਤ ਪ੍ਰਿੰਸੀਪਲ ਸਾਹਿਬ ਦੋਨੇ ਸਕੂਲਾਂ ਦੇ ਕਰਾ ਰਹੇ ਹਾਂ ਔਰ ਸਾਡਾ ਇਹ ਇੱਛਾ ਹੈ ਕਿ ਇਹ ਸਕੂਲ ਬੜੀਆਂ ਘੱਟ ਤੋਂ ਘੱਟ ਫੀਸਾਂ ਤੇ ਬਹੁਤ ਵਧੀਆ ਐਜੂਕੇਸ਼ਨ ਦੇ ਰਿਹਾ ਹੈ ਔਰ ਖੇਡਾਂ ਦੇ ਖੇਤਰ 'ਚ ਵੀ, ਧਾਰਮਿਕ ਖੇਤਰ ਦੇ ਵਿੱਚ ਵੀ ਇਹਨਾਂ ਸੰਸਥਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜੀ। ਜੀ।
ਕਿਉਂਕਿ ਜੇ ਆਪਾਂ ਨਿਗਾਹ ਮਾਰੀਏ, ਜਿੱਥੇ ਬੱਚੇ ਵਿੱਦਿਆ ਪ੍ਰਾਪਤ ਕਰਦੇ ਆ, ਉਹਦੇ ਨਾਲ ਨਾਲ ਉਹਨਾਂ ਨੂੰ ਧਾਰਮਿਕ ਵਿੱਦਿਆ ਦੀ ਵੀ ਲੋੜ ਹੈ।
ਜੀ।
ਇਹ ਸਕੂਲ ਦੇ ਵਿੱਚ ਖਾਸ ਕਰਕੇ ਸਵੇਰੇ ਅਰਦਾਸ ਕਰਕੇ ਬੱਚਿਆਂ ਦੀ ਪੜ੍ਹਾਈ ਸ਼ੁਰੂ ਹੁੰਦੀ ਹੈ, ਜਿਹੜੀ ਕਿ ਇੱਕ ਵਿਲੱਖਣ ਚੀਜ਼ ਹੈ।
ਜੀ। ਬਿਲਕੁਲ ਜੀ।
ਇਹ ਚੀਜ਼ ਜੇ ਆਪਾਂ ਕਿਤੇ ਵੀ ਨਿਗਾਹ ਮਾਰੀਏ ਤਾਂ ਦਿਖਦੀ ਨਹੀਂ ਹੈ।
ਜੀ।
ਸੋ ਸਾਡੀ ਉਮੀਦ ਹੈ ਔਰ ਦੁਮਣਾ ਪਰਿਵਾਰ ਦੀ ਵੀ ਇਹੀ ਉਮੀਦ ਹੈ ਕਿ ਸਾਡੇ ਬੱਚੇ ਇਹਨਾਂ ਸਕੂਲਾਂ 'ਚ ਪੜ੍ਹ ਕੇ ਆਪਣਾ ਜੀਵਨ ਵਧੀਆ ਬਣਾਉਣ, ਚੰਗਾ ਆਪਣੇ ਕਾਰੋਬਾਰ ਕਰਨ ਔਰ ਆਪਣੇ ਜਿੱਥੇ ਵੀ ਧਰਮ 'ਚ ਪੈਦਾ ਹੋਏ ਆ ਉਹਦੇ ਨਾਲ ਜੁੜਨ, ਤਾਂ ਕਿ ਇੱਕ ਸਮਾਜ ਨੂੰ ਚੰਗੀ ਸੇਧ ਦੇ ਸਕੀਏ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਿੰਸੀਪਲ ਸਰਦਾਰ ਕਮਲਜੀਤ ਸਿੰਘ ਜੀ, ਇਹ ਇੱਕ ਬਹੁਤ ਵੱਡਾ ਉਪਰਾਲਾ ਜੋ ਅੱਜ ਇਹ ਰਚਿਆ ਗਿਆ, ਕੀ ਕਹਿਣਾ ਤੁਹਾਡਾ?
ਹਾਂਜੀ, ਬਿਲਕੁਲ, ਕਿਉਂਕਿ ਜਿਹੜੇ ਸਾਡੇ ਇਹ ਬੱਚੇ ਨੇ, ਇਸੇ ਤਰ੍ਹਾਂ ਇਹਨਾਂ ਨੂੰ ਸੇਧ ਮਿਲਦੀ ਹੈ, ਕਿਉਂਕਿ ਇਹਨਾਂ ਨੇ ਸਿਰਫ ਅ, ਕਿਤਾਬੀ ਗਿਆਨ ਹੀ ਨਹੀਂ ਹਾਸਲ ਕਰਨਾ, ਇਹੀ ਬੱਚੇ ਸਾਡੇ ਸਮਾਜ ਦੇ ਜ਼ਿੰਮੇਵਾਰ ਨਾਗਰਿਕ ਬਣਨਗੇ।
ਜੀ। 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 ਜੀ।
ਇਹਨਾਂ ਬੱਚਿਆਂ ਦਾ ਝਾਕਾ ਖੁੱਲਦਾ ਇਸ ਤਰੀਕੇ ਦੇ ਨਾਲ ਕਿਸ ਤਰ੍ਹਾਂ ਇਹਨਾਂ ਨੇ ਵੱਡਿਆਂ ਦਾ ਸਤਿਕਾਰ ਕਰਨਾ ਤੇ ਛੋਟਿਆਂ ਨੂੰ ਪਿਆਰ ਪ੍ਰੋਵਾਈਡ ਕਰਨਾ ਹੈ।
ਬਿਲਕੁਲ ਜੀ।
ਚਾਹੇ ਅਕੈਡਮਿਕਸ ਦਾ ਫੀਲਡ ਹੈ, ਚਾਹੇ ਸਪੋਰਟਸ ਦਾ ਫੀਲਡ ਹੈਗਾ, ਤੇ ਸਾਡੇ ਬੱਚੇ ਹਰ ਪਾਸੋਂ ਪੱਖੋਂ ਮੱਲਾਂ ਮਾਰ ਰਹੇ ਨੇ।
ਜੀ।
ਤੇ ਸਾਰੇ ਅਧਿਆਪਕ ਸਾਹਿਬਾਨ ਮੈਂ ਸਮਝਦਾ ਵਧਾਈ ਦੇ ਪਾਤਰ ਹਨ, ਜਿਹੜੇ ਇਹਨਾਂ ਬੱਚਿਆਂ ਨੂੰ ਮਿਹਨਤ ਕਰਾਉਂਦੇ ਨੇ ਤੇ ਆਪਣੀਆਂ ਬੁਲੰਦੀਆਂ ਹਾਸਲ ਕਰਦੇ ਨੇ।
ਬਿਲਕੁਲ।
ਤੇ ਬਲਕਿ ਮੈਂ ਸਾਡੇ ਮੈਨੇਜਰ ਸਾਹਿਬ ਖੜੇ ਨੇ, ਸਰਦਾਰ ਹਰਵੰਸ ਸਿੰਘ ਜੀ ਕੰਦੋਲਾ, ਇਹਨਾਂ ਦੀ ਜਿਹੜੀ ਹੱਲਾਸ਼ੇਰੀ ਹੈ, ਮੇਰੇ ਖਿਆਲ 'ਚ ਇਹਨਾਂ ਇਸ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਪਾਉਂਦੇ।
ਜੀ।
ਇਹ ਹਮੇਸ਼ਾ ਸਾਨੂੰ ਹੱਲਾਸ਼ੇਰੀ ਦਿੰਦੇ ਨੇ ਅੱਗੇ ਵਧਣ ਦੇ ਵਾਸਤੇ, ਅਧਿਆਪਕਾਂ ਨੂੰ ਵੀ, ਬੱਚਿਆਂ ਨੂੰ ਵੀ। ਬਸ ਇਹ ਜਿਹੜਾ ਸਾਡਾ ਪ੍ਰੋਗਰਾਮ ਸੀਗਾ, ਇਸੇ ਲੜੀ ਦਾ ਇੱਕ ਹਿੱਸਾ ਹੈ ਤੇ ਅੱਗੇ ਵਾਸਤੇ ਵੀ ਅਸੀਂ ਇਸੇ ਤਰ੍ਹਾਂ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦੇ ਲਈ ਇੱਦਾਂ ਦੇ ਪ੍ਰੋਗਰਾਮ ਕਰਦੇ ਰਹਾਂਗੇ।
ਇਹ ਵੱਡੇ ਬੱਚਿਆਂ ਦਾ ਵੀ ਹੁੰਦਾ ਜੀ ਫੰਕਸ਼ਨ?
ਨਹੀਂ, ਇਹਦੇ ਵਿੱਚ ਸਾਡੇ ਜਿਹੜਾ ਕਲਚਰਲ ਐਕਟੀਵਿਟੀ ਸੀਗੀਆਂ, ਉਹ ਪਹਿਲੀ ਤੋਂ, ਬਲਕਿ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਦੇ ਬੱਚੇ ਸੀਗੇ ਇਹਦੇ ਵਿੱਚ।
ਜੀ।
ਤੇ ਜਿਹੜੀ ਸਟੇਜ ਕੰਡਕਟ ਕੀਤੀ ਹੈ ਬੱਚਿਆਂ ਨੇ, ਉਹ ਸਾਡੇ ਪਲੱਸ ਵਨ ਦੀਆਂ ਲੜਕੀਆਂ ਸੀਗੀਆਂ, ਨੈਣਜੋਤ ਤੇ ਅ, ਬਵਨੀਤ ਕੌਰ।
ਜੀ। ਜੀ।
ਸੋ ਸਾਰਿਆਂ ਦੀ ਸ਼ਮੂਲੀਅਤ ਹੈ, ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਇਕੱਲੇ ਛੋਟੇ ਬੱਚਿਆਂ ਦਾ ਹੀ ਹੈ।
ਜੀ।
ਸਾਰੇ ਬੱਚਿਆਂ ਦਾ ਜਿਹੜਾ ਸਾਂਝਾ ਪ੍ਰੋਗਰਾਮ।
ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਰਵਿੰਦਰ ਸਿੰਘ ਪੈਂਟਾ ਜੀ, ਉਹ ਕੀ ਕਹਿਣਾ ਅੱਜ ਉਹ ਇਹ ਜੋ ਇੱਕ ਬਹੁਤ ਵੱਡਾ ਉਪਰਾਲਾ ਹੋਇਆ ਹੈ, ਇਹਨਾਂ ਨੇ ਜੋ ਫੰਕਸ਼ਨ ਕੀਤਾ ਸਕੂਲ ਦੇ ਵਿੱਚ। ਆਪਾਂ ਵੀ ਕਿਸੇ ਸਮੇਂ ਦੇ ਵਿੱਚ ਇਸ ਸਕੂਲ ਦੇ ਵਿੱਚ ਪੜ੍ਹੇ ਆ, ਉਦੋਂ ਸ਼ਾਇਦ ਇਹ ਐਕਟੀਵਿਟੀਆਂ ਨਹੀਂ ਹੁੰਦੀਆਂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਦੇਖ ਕੇ ਛੋਟੇ ਛੋਟੇ ਬੱਚਿਆਂ ਨੂੰ ਸਟੇਜ ਦੇ ਉੱਤੇ ਆਪਣਾ ਜੋ ਪ੍ਰੋਗਰਾਮ ਹੈ ਪੇਸ਼ ਕਰਦੇ ਹੋਏ, ਕਿਉਂਕਿ ਸਟੇਜ ਦੇ ਉੱਤੇ ਖੜਨਾ ਬੜੀ ਮੁਸ਼ਕਲ ਹੈ ਕਿਉਂਕਿ ਸਟੇਜ ਤੇ ਖੜਨਾ ਕੋਈ ਸੌਖੀ ਗੱਲ ਨਹੀਂ ਹੈ।
ਜੀ।
ਜੋ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ, ਬੱਚਿਆਂ ਦਾ ਜੋ ਮਨੋਬਲ ਹੈ ਉਹਨੂੰ ਉੱਚਾ ਕਰਦੇ ਆ। ਸਟੇਜਾਂ ਤੇ ਖੜ ਕੇ ਬੋਲਣਾ ਜਾਂ ਕੁਝ ਵੀ ਪ੍ਰੋਗਰਾਮ, ਨਾਟਕ ਕਰਨਾ ਕੋਈ ਜਾਂ ਡਾਂਸ ਕਰਨਾ, ਚਲੋ ਜੋ ਵੀ ਹੈ, ਤੇ ਸਮੁੱਚਾ ਸਟਾਫ ਤੇ ਮੈਨੇਜਮੈਂਟ ਵਧਾਈ ਦੀ ਪਾਤਰ ਹੈ, ਕਿਉਂਕਿ ਇਹ ਸਕੂਲ ਕੋਈ ਅੱਜ ਦਾ ਨਹੀਂ, ਇੱਕ ਸੌ ਛੱਬੀ ਸਾਲ ਪੁਰਾਣਾ ਸਕੂਲ ਹੈ। ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਪੜ੍ਹੇ ਹੋ ਇੱਥੇ, ਮੈਂ ਵੀ ਪੜ੍ਹਿਆ, ਮੈਨੂੰ ਲੱਗਦਾ ਸ਼ੇਰਗਿੱਲ ਸਾਹਿਬ ਵੀ ਇੱਥੇ ਹੀ ਪੜ੍ਹੇ ਹੋਣਗੇ। ਸ਼ੇਰਗਿੱਲ ਸਾਹਿਬ ਵੀ ਇੱਥੇ ਹੀ ਪੜ੍ਹੇ ਆ ਤੇ ਜਿਹੜੇ ਲਗਭਗ ਪਚਾਸੀ ਸਾਲ ਦੇ ਹੋ ਚੁੱਕੇ ਆ। ਤੇ ਹੁਣ ਤੁਸੀਂ ਦੇਖ ਲਓ, ਇਹਨਾਂ ਸਕੂਲਾਂ ਦੇ ਵਿੱਚ, ਇਹਨਾਂ ਸੰਸਥਾਵਾਂ ਦੇ ਵਿੱਚ ਇੱਕ ਸੌ ਛੱਬੀ ਸਾਲ ਤੋਂ ਲੈ ਕੇ ਅੱਜ ਤੱਕ ਕਿੰਨੇ ਜੋ ਇਨਸਾਨ ਹੈ ਉਹ ਪੜ੍ਹ ਕੇ ਦੁ- ਦੁਨੀਆ ਇੱਥੋਂ ਚਲੀ ਗਈ ਤੇ ਜਾ ਕੇ ਉਹਨਾਂ ਨੇ ਸਰਕਾਰਾਂ ਦੇ ਵਿੱਚ, ਸਮਾਜ ਦੇ ਵਿੱਚ, ਵੱਖ-ਵੱਖ ਖੇਤਰਾਂ ਦੇ ਵਿੱਚ ਜੋ ਸੇਵਾ ਕੀਤੀ ਹੈ।
ਜੀ।
ਤੇ ਪਿੱਛੇ ਜਿਹੇ ਸੌ ਸਾਲਾ ਉੱਨੀ ਸੌ ਅਠਾਨਵੇਂ ਦੇ ਵਿੱਚ ਮਨਾਇਆ ਸੀ ਸਕੂਲ ਦਾ। ਉਸ ਸਮੇਂ ਪੁਰਾਣੇ ਜੋ ਸਟੂਡੈਂਟ ਨੇ ਉਹ ਵੀ ਆਏ ਸੀ, ਮੈਨੂੰ ਯਾਦ ਹੈ, ਕਿਉਂਕਿ ਉਦੋਂ ਪਤਾ ਲੱਗਿਆ ਕਿ ਇੱਥੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹ ਕੇ ਕੋਈ ਜਨਰਲ, ਕੋਈ ਕਰਨਲ, ਡੀਸੀ, ਡੀਟੀਓ, ਐਸਡੀਐਮ, ਜੱਜ, ਵਕੀਲ ਸਾਹਿਬਾਨ, ਜਾਣੀ ਕਿ ਬਹੁਤ ਦੁਨੀਆ ਇੱਥੋਂ ਜਾਣੀ ਕਿ ਪੜ੍ਹ ਕੇ ਉਹਨਾਂ ਨੇ ਪੰਜ- ਸਮਾਜ ਦੇ, ਸਰਕਾਰਾਂ ਦੇ ਵੱਖ-ਵੱਖ ਖੇਤਰਾਂ 'ਚ ਸੇਵਾ ਕੀਤੀ ਹੈ। ਸਿਰਫ ਦੇਸ਼ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਉਹ ਜਾਣੀ ਕਿ ਜਿਹੜੇ ਇਹਨਾਂ ਇੱਥੇ ਇਹਨਾਂ ਸਕੂਲਾਂ ਦੇ ਜਿਹੜੇ ਸਟੂਡੈਂਟ ਨੇ ਉਹ ਪੜ੍ਹ ਕੇ ਉੱਥੇ ਨਿਮਾਣਾ ਖੱਟ ਰਹੇ ਆ। ਤੇ ਮੇਰੇ ਖਿਆਲ ਦੇ ਸ਼ੇਰਗਿੱਲ ਸਾਹਿਬ ਜਿਹੜਾ ਸੀਗਾ ਆਪਣੇ ਪ- ਆਪਣੇ ਮਾਸਟਰ ਸ਼ੇਰ ਸਿੰਘ ਦੇ ਬੇਟੇ ਸੀ, ਉਹ ਵੀ ਇਹਨਾਂ ਸਕੂਲਾਂ ਦੇ ਸਟੂਡੈਂਟ ਨੇ, ਜਿਨ੍ਹਾਂ ਦਾ ਅੱਜ ਅਮਰੀਕਾ ਦੇ ਵਿੱਚ ਪੂਰਾ ਨਾਂ ਚੱਲਦਾ।
ਹਾਂ, ਉਹ ਵੀ ਸਹੀ ਸੀ ਜੀ।
ਹਾਂਜੀ।
ਇਸੀ ਸਕੂਲ ਤੇ ਸੀ।
ਹਾਂਜੀ।
ਜੀ।
ਅੱਜ ਉਹਨਾਂ ਦੀ ਅ, ਅਮਰੀਕਾ ਦੇ ਵਿੱਚ ਕੋਈ ਪਹਿਚਾਣ ਹੈ ਸਰਕਾਰ ਦੇ ਵਿੱਚ, ਜਦੋਂ ਕਿ ਉਹਨਾਂ ਮੁਲਕਾਂ ਦੇ ਵਿੱਚ ਉਹ ਆਪਣੇ ਹੀ ਬੰਦਿਆਂ ਨੂੰ ਅ, ਅੱਗੇ ਐਡਵਾਂਸ ਕਰਦੇ ਨੇ।
ਜੀ। ਜੀ।
ਬਲਕਿ ਉਹਨਾਂ ਦਾ ਇੱਥੇ ਦਾ ਕੰਪੀਟੀਸ਼ਨ ਹੈ, ਜਿਹੜੇ ਨਾਲ ਦੇ ਹੋਰ ਇਸ ਕਿੱਤੇ ਵਾਲੇ I T ਵਾਲੇ, ਉਹ ਕਹਿੰਦੇ ਨੇ ਵੀ ਤੁਸੀਂ ਮਿਲ ਕੇ ਸਾਡੇ ਨਾਲ ਕੰਮ ਕਰੋ, ਆਪਾਂ ਵਿਰੋਧਤਾ ਨਾ ਕਰੀਏ ਇੱਕ ਦੂਜੇ ਦੀ।
ਜੀ ਜੀ।
ਇੰਨੀ ਉਹਨਾਂ ਦੀ ਸ਼ਕਤੀ ਹੈ ਅੱਜ।
ਜੀ।
ਇੱਥੇ ਉਹਨਾਂ ਆਪਣੀ ਵਿੱਥਿਆ ਕਰੀ ਸੀ ਚੰਡੀਗੜ੍ਹ, ਜਦ ਪਹਿਲਾਂ ਉਦਘਾਟਨ ਕੀਤਾ ਤਾਂ ਉਹਨਾਂ ਬਿਲਕੁਲ ਸੱਚ ਦੱਸਿਆ ਵੀ ਅਸੀਂ ਇੱਕ ਝੁੰਗੀ 'ਚ ਰਹਿੰਦੇ ਸੀ ਤੇ ਮੇਰਾ ਮੰਜਾ ਮੁਰਗਿਆਂ ਵਾਲੇ ਸ਼ੈੱਡ 'ਚ ਹੁੰਦਾ ਸੀ, ਤੇ ਅੱਜ ਉਹਦਾ ਸੱਤ ਏਕੜ 'ਚ ਮਕਾਨ ਹੈ ਤੇ ਸੱਤ ਏਕੜ 'ਚ ਦਫ਼ਤਰ ਹੈ।
ਜੀ। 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 ਜੀ।
ਜੇ ਪੈਸਿਆਂ ਦੀ ਗੱਲ ਕਰੀਏ ਹੁਣ, ਉਹ ਮੈਂ ਗੱਲ ਕਰਨੀ ਨਹੀਂ ਚਾਹੁੰਦਾ। ਮੇਰਾ ਸਨ ਇਨ ਲਾ ਉਹਨਾਂ ਦੇ ਨਾਲ ਕੰਮ ਕਰਦਾ ਰਿਹਾ।
ਜੀ।
ਹਾਂ, ਉਹ ਬਹੁਤ ਜ਼ਿਆਦਾ ਐਡਵਾਂਸ ਨੇ। ਇੱਕ ਫੰਕਸ਼ਨ ਕੀਤਾ ਥੋੜ੍ਹੀ ਦੇਰ ਪਹਿਲੇ ਅਸੀਂ ਦੋਹਤੀ ਦਾ, ਕੋਈ ਮਹੀਨਾ ਕੁ ਪਹਿਲਾਂ, ਤਾਂ ਉਹਦੇ ਵਿੱਚ ਸਾਰਾ ਦਿਨ ਉਹ ਹਸਬੈਂਡ ਵਾਈਫ ਰਹੇ।
ਜੀ। ਹਾਂਜੀ। ਹਾਂਜੀ।
ਆਮ ਤੌਰ ਤੇ ਥੋੜ੍ਹਾ ਇਸ ਤਰ੍ਹਾਂ ਰਹਿੰਦੇ ਨਹੀਂ ਹੈ, ਕਰਕੇ ਦੇ ਕੇ ਆਪਣੇ ਸ਼ਗਨ ਸ਼ੁਗਨ ਪਹਿਲਾਂ ਨਾ ਉਹਨਾਂ ਦਾ ਸ਼ਗਨ ਦਾ ਪ੍ਰੋਗਰਾਮ ਕੋਈ, ਚਲੇ ਜਾਂਦੇ ਨੇ।
ਜੀ। ਜੀ।
ਫਿਰ ਉਹਨੇ ਸਾਰੇ ਬੰਦਿਆਂ ਨੂੰ ਕੰਮ ਲਾ ਲਿਆ, ਜਿਹੜੇ ਕੰਮ ਮਸਕ ਦਾ ਡਾਂਸ ਕਰਨ ਦਾ, ਭੰਗੜਾ ਪਾਉਣ ਦਾ।
ਅੱਛਾ ਜੀ। ਠੀਕ। ਹਾਂਜੀ ਹਾਂਜੀ।
ਤਾਂ ਉਹਦੇ ਵਿੱਚ ਇਹ ਵੀ ਸੀ ਕਿ ਉਹਨੇ ਜਾਣ ਤੋਂ ਪਹਿਲਾਂ ਪਹਿਲਾਂ ਛੇ ਸੱਤ ਦਿਨ ਮੈਂ ਰਿਹਾ ਵੀ ਉਹਦੇ ਕੋਲ।
ਜੀ। ਸ਼ੇਰਗਿੱਲ ਸਾਹਿਬ, ਤੁਸੀਂ ਮਤਲਬ ਕਿ ਕਿਹੜੇ ਸੰਨ ਦੇ ਵਿੱਚ ਇੱਥੇ ਫਿਰ ਪੜ੍ਹੇ ਆ?
ਉੱਨੀ ਸੌ ਅਠਵੰਜਾ ਚ।
ਅਠਵੰਜਾ ਦੇ ਵਿੱਚ ਤੁਸੀਂ ਮੈਟ੍ਰਿਕ ਕਰੀ ਹੋਣੀ ਹੈ, ਹਾਇਰ ਸੈਕੰਡਰੀ।
ਹਾਂ ਹਾਂਜੀ ਹਾਂਜੀ ਹਾਂ, ਮੈਟ੍ਰਿਕ ਸੀ, ਮੈਟ੍ਰਿਕ ਸੀ, ਮੈਟ੍ਰਿਕ ਸੀ ਉਹ ਉੱਨੀ ਸੌ ਅਠਵੰਜਾ ਚ ਕੀਤੀ ਜਿਹੜੀ।
ਜੀ। ਮੈਟ੍ਰਿਕ ਸੀ, ਹਾਂਜੀ। ਹਾਂਜੀ ਹਾਂਜੀ ਹਾਂ। ਜੀ।
ਉਸ ਤੋਂ ਬਾਅਦ ਮੈਂ ਗੌਰਮੈਂਟ ਗੁਰਦਾਸਪੁਰ ਚਲੇ ਗਿਆ, ਸਾਲ ਉੱਥੇ ਲਾਇਆ।
ਜੀ।
ਜਿਹੜੇ ਪਹਿਲਾਂ ਹਰਬੰਸ ਸਿੰਘ ਦੀ ਜਗ੍ਹਾ ਹੁੰਦੇ ਸੀ, ਉਹ ਮੇਰੇ ਜਮਾਤੀ ਨੇ ਗੁਰਦਾਸਪੁਰ ਦੇ, ਇੱਕੋ ਬੈਂਚ 'ਤੇ ਬੈਠਦੇ ਸੀ।
ਅੱਛਾ ਜੀ। ਹਾਂਜੀ।
ਤੇ ਫਿਰ ਪਤਾ ਲੱਗਿਆ ਬੈਠੇ ਬੈਠੇ ਪਹਿਲਾਂ ਭੁੱਲ ਭੱਲ ਗਏ, ਘਰੇ ਬੈਠੇ ਸੀ, ਰਿਸ਼ਤੇਦਾਰ ਹੋ ਗਏ ਬਾਅਦ 'ਚ, ਨਜ਼ਦੀਕੀ ਰਿਸ਼ਤੇਦਾਰ ਸੀ।
ਜੀ।
ਤੋ ਇਸ ਤਰ੍ਹਾਂ ਕਰਕੇ ਘੁੰਮਦੇ ਘੁਮਾਉਂਦੇ ਫਿਰ ਬਾਕੀ ਸਮਾਂ ਗਿਆਰਾਂ ਸੈਕਟਰ ਲੱਗਿਆ।
ਜੀ।
ਤੇ ਇੱਥੇ ਮੈਂ ਹੇਠਾਂ ਇਸ ਸਕੂਲ ਵਿੱਚ ਵੀ, ਅੱਗੇ ਵੀ ਫਿਰ ਮੈਂ ਅੰਡਰ ਅਫਸਰ ਰਿਹਾ ਉਹਨਾਂ ਦਾ, ਐਨ ਸੀ ਸੀ ਦਾ।
ਜੀ। ਠੀਕ ਹੈ ਜੀ।
ਉਹਦੇ ਵਾਸਤੇ ਮੇਰੀ ਟ੍ਰੇਨਿੰਗ ਵੀ ਹੋ ਗਈ ਸੀ ਤਿੰਨ ਮਹੀਨੇ ਦੀ।
ਹਾਂਜੀ।
ਜੇ ਮੈਂ ਫੌਜ ਵਿੱਚ ਜਾਣਾ ਚਾਹੁੰਦਾ, ਮੈਨੂੰ ਬਹੁਤ ਸੁਖਾਲਾ ਸੀ ਉਹਦੇ ਜਾਣਾ।
ਜੀ। ਸੋ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ। ਹਾਂਜੀ ਪੈਂਟਾ ਜੀ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਇੱਕ ਸੌ ਛੱਬੀ ਸਾਲ ਇਸ ਸਕੂਲ ਨੂੰ ਬਣੇ ਨੂੰ ਹੋ ਗਏ, ਸੋ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਖੜੀ।
ਹਾਂਜੀ, ਬਿਲਕੁਲ ਜੀ, ਬਹੁਤ ਮਜ਼ਬੂਤੀ ਦੇ ਨਾਲ ਇਹ ਬਿਲਡਿੰਗ ਬਣੀ ਹੋਈ ਹੈ। ਇਹ ਦੱਸਦੇ ਉੱਨੀ ਸੌ ਅਠੱਤੀ ਦੇ ਵਿੱਚ ਬਣੀ ਹੈ ਜਿਹੜੀ ਬੈਕ ਸਾਈਡ ਹੈ, ਤੇ ਜਿਹੜੀ ਇਹ ਹੈ ਇਹ ਮੈਨੂੰ ਲੱਗਦਾ ਉੱਨੀ ਸੌ ਪੈਂਹਠ ਪੁੰਹਠ ਦੇ ਲਗਭਗ ਹੋਈ ਹੈ, ਕਿਉਂਕਿ ਮੈਨੂੰ ਕਰੈਕਟ ਨਹੀਂ ਇੰਨਾ ਪਤਾ ਹੈਗਾ, ਕਿਉਂਕਿ ਮੈਨੂੰ ਸਾਨੂੰ ਦੱਸਦੇ ਹੁੰਦੇ ਸੀਗੇ ਆਪਣੇ ਮਾਸਟਰ ਰਤਨ ਸਿੰਘ ਸੀਗੇ ਬੰਨ ਮਾਜਰੇ ਦੇ, ਜਦੋਂ ਮੈਂ ਪੜ੍ਹਦਾ ਸੀ ਉਰੇ ਡਰਾਇੰਗ ਮਾਸਟਰ ਸੀ, ਉਹ ਪੜ੍ਹਾਉਂਦੇ ਸੀ, ਉਹ ਦੱਸਦੇ ਹੁੰਦੇ ਸੀਗੇ ਕਿਉਂਕਿ ਬਈ ਜਦੋਂ ਇਹ ਬਿਲਡਿੰਗ ਬਣੀ ਹੈ ਨਾ, ਉਸ ਸਮੇਂ ਅਸੀਂ ਨੌਵੀਂ ਦੇ ਵਿੱਚ ਪੜ੍ਹਦੇ ਸੀਗੇ ਤੇ ਅੱਠਵੀਂ ਨੌਵੀਂ ਦੇ ਵਿੱਚ ਅਸੀਂ ਇੱਥੇ ਜਾਣੀ ਤੇ ਰੇਤਾ ਵੀ ਤਸਲਿਆਂ ਨਾਲ ਢੋਇਆ ਤੇ ਮਜ਼ਦੂਰਾਂ ਨਾਲ, ਜਾਣੀ ਕਿ ਅਸੀਂ ਮਿਸਤਰੀਆਂ ਨਾਲ ਵੀ ਕੰਮ ਕਰ ਕਰਾ ਦਿੰਦੇ ਸੀਗੇ ਸੇਵਾ ਦੇ ਤੌਰ ਤੇ।
ਜੀ। ਜੀ। ਹਾਂਜੀ ਹਾਂਜੀ, ਡਰਾਇੰਗ ਮਾਸਟਰ। ਜੀ ਜੀ ਜੀ।
ਤੇ ਇਸ ਕਰਕੇ ਇਹ ਸਾਨੂੰ ਇਸ ਸਕੂਲ ਤੇ ਮਾਣ ਹੈ ਕਿਉਂਕਿ ਮੈਂ ਵੀ ਇੱਥੇ ਹੀ ਪੜ੍ਹਿਆ ਤੇ ਨਿੱਜੀ ਤ- ਪਿਆਰ ਹੈ ਸਕੂਲ ਦੇ ਨਾਲ, ਜਾਣੀ ਕਿ ਇੱਕ ਜਿੱਦਾਂ ਮੋਹ ਨਹੀਂ ਹੁੰਦਾ ਤੇ ਉਸ ਤਰ੍ਹਾਂ ਮੋਹ ਹੈ ਸਕੂਲ ਦੇ ਨਾਲ।
ਹਾਂਜੀ।
ਤੇ ਮੈਨੂੰ ਮ- ਪਤਾ ਨਹੀਂ ਸੀ ਹੈ ਜਦੋਂ ਅਸੀਂ ਪੜ੍ਹਦੇ ਸੀਗੇ, ਮੋਹ ਤਾਂ ਉਦੋਂ ਹੀ ਸੀਗਾ ਕਿਉਂਕਿ ਇੱਥੇ ਅਸੀਂ ਬਹੁਤ ਸ਼ਰਾਰਤਾਂ ਵੀ ਕਰੀਆਂ ਹੈ, ਕੁਟਾਈ ਵੀ ਬਹੁਤ ਖਾਧੀ ਹੈ ਟੀਚਰਾਂ ਟੀਚਰ ਸਾਹਿਬਾਨਾਂ ਤੋਂ।
ਜੀ।
ਤੇ ਮੈਨੂੰ ਐ ਇੱਦਾਂ ਨਹੀਂ ਸੀ ਪਤਾ ਕਿ ਕੋਈ ਸਮਾਂ ਆਊਗਾ ਵੀ ਅਸੀਂ ਵੀ ਮੈਨੇਜਮੈਂਟ ਦੇ ਵਿੱਚ ਨੇੜੇ ਹੋਵਾਂਗੇ।
ਜੀ।
ਤੇ ਇਸ ਕਰਕੇ ਵਾਹਿਗੁਰੂ ਦੀ ਕਿਰਪਾ ਹੋਈ ਹੈ, ਜੋ ਮਹਾਰਾਜ ਆਪੇ ਕਿਰਪਾ ਕਰਦਾ।
ਜੀ।
ਤੇ ਹੁਣ ਅੱਜ ਕੱਲ੍ਹ ਚਲੋ ਸਕੂਲ ਦੇ ਵਿੱਚ ਪੂਰਾ ਸਤਿਕਾਰ ਹੈ ਵਾਹਿਗੁਰੂ ਦੀ ਕਿਰਪਾ ਨਾਲ, ਸਰਦਾਰ ਰਵਿੰਦਰ ਸਿੰਘ ਹੋਣਾਂ ਨਾਲ ਨੇੜਤਾ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੀ।
ਜੀ। ਬਿਲਕੁਲ ਜੀ, ਬਿਲਕੁਲ।
ਤੇ ਜੋ ਇੱਕ ਬੇਦਾਗ ਸ਼ਖਸੀਅਤ ਹੈ ਜਿਨ੍ਹਾਂ ਦੀ ਸਾਡੇ ਇਲਾਕੇ ਨੂੰ ਐਜੂਕੇਸ਼ਨ ਦੇ ਖੇਤਰ ਜਿਨ੍ਹਾਂ ਇਸ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ ਜੀ।
ਜੀ।
ਤੇ ਇਨ- ਇਹਨਾਂ ਸਕੂਲਾਂ ਦੇ ਵਿੱਚ ਤੁਹਾਨੂੰ ਪਤਾ ਹੋਊਗਾ ਵੀ ਚਰਨਜੀਤ ਚੰਨੀ ਜਿਹੜਾ ਸੀਐਮ ਸੀਗੇ, ਉਹ ਵੀ ਇੱਥੇ ਹੀ ਖਰੜ ਖਾਲਸਾ ਦੇ ਪੜ੍ਹੇ ਹੋਏ ਨੇ।
ਜੀ।
ਤੇ ਸਰਦਾਰ ਬਚਿੱਤਰ ਸਿੰਘ ਪਟਿਆਲਾ ਇੱਥੋਂ ਐਮ ਉਹ ਵੀ ਇੱਥੇ ਪੜ੍ਹੇ ਹੋਏ ਐਮਐਲਏ ਰਹੇ ਨੇ।
ਜੀ।
ਤੇ ਹੋਰ ਵੀ ਬਹੁਤ ਸਾਰੇ।
ਨਰਿੰਦਰ ਸ਼ੇਰਗਿੱਲ ਲਾ ਲਓ।
ਹਾਂ ਜੀ, ਨਰਿੰਦਰ ਸ਼ੇਰਗਿੱਲ ਵੀ, ਹਾਂ ਜੀ, ਤੇ ਉਹ ਮਿਲਕਫੈਡ ਦਾ ਚੇਅਰਮੈਨ, ਹੋਰ ਵੀ ਬਹੁਤ ਆ ਜੀ। ਤੇ ਜਿਹੜੇ ਜਿੱਥੇ ਜਿਹੜੇ ਪੜ੍ਹ ਕੇ ਲੀਡਰ ਵੀ ਬਣੇ ਆ ਤੇ ਐਮਐਲਏ ਵੀ ਐਮਐਲਏ ਬਣੇ ਆ, ਮੰਤਰੀ ਬਣੇ ਆ, ਸੀਐਮ ਵੀ ਬਣੇ ਆ ਇਹਨਾਂ ਸੰਸਥਾਵਾਂ ਦੇ ਵਿੱਚ।
ਹਾਂਜੀ। ਖਿਡਾਰੀ ਵੀ ਬਣੇ।
ਖਿਡਾਰੀ ਬਣੇ ਆ, ਪਰਮਿੰਦਰ ਸਿੰਘ ਹਾਂਜੀ ਫੁੱਟਬਾਲ ਦਾ ਇੰਡੀਆ ਦਾ ਕੈਪਟਨ ਰਿਹਾ ਫ- ਫੁੱਟਬਾਲ ਦੇ ਉਹਦੇ 'ਚ।
ਜੀ।
ਤੇ ਹਰੇਕ ਫੀਲਡ ਦੇ ਵਿੱਚ ਜਿਹੜਾ ਸ- ਇੱਥੋਂ ਦਾ ਸਟੂਡੈਂਟ ਹੈ ਜੀ, ਉਹਦੀ ਦੇਣ ਹੈ, ਉਹਦੀ ਸਮਾਜ ਨੂੰ ਦੇਣ ਹੈ, ਸ- ਸ- ਦੇਸ਼ ਨੂੰ ਦੇਣ ਹੈ। ਤੇ ਇਸ ਕਰਕੇ ਸਾਨੂੰ ਇਹਨਾਂ ਸੰਸਥਾਵਾਂ ਤੇ ਮਾਣ ਹੈਗਾ ਤੇ ਮਾਣ ਹਮੇਸ਼ਾ ਰਹੂਗਾ। ਹਜੇ ਪਤਾ ਨਹੀਂ ਇਹਨਾਂ ਸੰਸਥਾਵਾਂ ਨੇ ਕਿੰਨੇ ਕੁ ਦੇਰ ਹੋਰ ਸੇਵਾ ਸੇਵਾ ਕਰਨੀ ਹੈ, ਕਿੰਨੀ ਕੁ ਪਨੀਰੀ ਹੋਰ ਤਿਆਰ ਕਰਕੇ ਤੇ ਹੈ ਜੀ ਭੇਜਣੀ ਆ ਸਰਕਾਰੀ ਖੇਤਰ ਦੇ ਵਿੱਚ, ਸਰਕਾਰੀ ਸੇਵਾ ਦੇ ਵਿੱਚ ਜਾਂ ਸਮਾਜ ਦੀ ਸੇਵਾ ਦੇ ਵਿੱਚ।
ਜੀ।
ਤੇ ਵਾਹਿਗੁਰੂ ਅੱਗੇ ਅਰਦਾਸ ਵੀ ਇਹੀ ਹੈ ਵੀ ਵਾਹਿਗੁਰੂ ਇਹਨਾਂ ਸੰਸਥਾਵਾਂ ਨੂੰ, ਜੋ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੈ ਜਾਂ ਦੇਮਵਾਲਾ ਬੋਰਡ ਆਫ ਐਜੂਕੇਸ਼ਨ ਹੈ, ਵੀ ਇਹਨਾਂ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਦਾ ਬਲ ਬਖਸ਼ੇ। ਤੇ ਸਭ ਤੋਂ ਵੱਡੀ ਅਰਦਾਸ ਸਾਡੀ ਇਹੀ ਹੈ ਕਿ ਸਰਦਾਰ ਰਵੀ ਇੰਦਰ ਸਿੰਘ ਜਿਹੜੇ ਸਿੱਖ ਕੌਮ ਦੇ ਇੱਕ ਬੇਦਾਗ ਲੀਡਰ ਨੇ, ਆਗੂ ਨੇ, ਬੇਦਾਗ ਸ਼ਖਸੀਅਤ ਨੇ, ਜਿਨ੍ਹਾਂ ਦੇ ਮਨਾਂ ਦੇ ਵਿੱਚ ਕੌਮ ਦਾ ਦਰਦ ਹੈ, ਵਾਹਿਗੁਰੂ ਉਹਨਾਂ ਨੂੰ ਵੀ ਲੰਮੀਆਂ ਉਮਰਾਂ ਬਖਸ਼ੇ ਤਾਂ ਜੋ
ਜੀ। ਤੇ
ਤਾਂ ਜੋ ਇਹਨਾਂ ਇਹ ਸੰਸਥਾਵਾਂ ਚੜ੍ਹਦੀਆਂ ਕਲਾਂ 'ਚ ਰਹਿਣ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੂਗਲ ਆਵਾ। ਉਹ ਬੱਲੇ ਬੱਲੇ ਬੱਲੇ, ਇੰਨਾ ਇਕੱਠ! ਉਹ ਤੁਸੀਂ ਤਾਂ ਸਾਰੇ ਹੀ ਆ ਗਏ। ਆਓ ਮਿਲਾਵਾਂ ਤੁਹਾਨੂੰ ਮੇਰੇ ਦੋਸਤਾਂ ਨਾਲ। ਗੂਗਲ ਆਵਾ ਗੂਗਲ। ਓਏ, ਹੈ ਕੋਈ ਇੱਥੇ ਮੇਰੇ ਨਾਲ ਦਾ? ਉਹ ਮੈਨੂੰ ਤਾਂ ਉਹ ਵੀ ਪਤਾ ਹੈ ਜੋ ਤੁਹਾਡਾ ਰੱਬ ਵੀ ਨਹੀਂ ਜਾਣਦਾ। ਮੈਨੂੰ ਨਹੀਂ ਕਰ ਸਕਦਾ ਕੋਈ ਕਰੈਕ, ਪੂਰੀ ਦੁਨੀਆ ਦੀਵਾਨੀ ਹੈ ਮੇਰੀ। ਮੇਰਾ ਨਾਮ ਹੈ WhatsApp, WhatsApp, WhatsApp।
Corona ਦਾ ਵੀ ਹੱਲ ਹੈ ਇੱਥੇ, ਪਰ ਮੇਰਾ ਨਹੀਂ ਕੋਈ ਸਮਾਧਾਨ। ਪੂਰੀ ਦੁਨੀਆ
ਪਾਗਲ ਬਣਾਈ ਜਿਸਨੇ, ਮੇਰਾ ਨਾਮ ਹੈ ਇੰਸਟਾਗ੍ਰਾਮ। ਮੇਰੇ ਕੋਲ ਆ ਕੇ ਸਭ ਨੂੰ ਮਿਲਦੀ ਹੈ ਇੱਕ ਪਹਿਚਾਨ। ਸਭ ਤੋਂ ਵੱਧ ਦੇਖਿਆ ਜਾਣ ਵਾਲਾ ਐਪ YouTube ਹੈ ਮੇਰਾ ਨਾਮ। ਪਹਿਚਾਨਿਆ ਮੈਨੂੰ? ਮੇਰਾ ਨਾਮ ਹੈ ਟਿਕਟੌਕ, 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 ਜਿਸਨੇ ਜਵਾਨੀ ਨੂੰ ਕੀਤਾ ਹੈ ਲੌਕ।
ਰੰਗ ਬਿਰੰਗੇ ਫਿਲਟਰ ਲਾ ਕੇ ਬੁੱਢੇ ਬਣਨ ਜਵਾਨ। ਸਨੈਪਚੈਟ ਨਾਂ ਨਾਲ ਸਭ ਜਾਣਨ ਮੈਨੂੰ, ਸਟ੍ਰੀਕਾਂ ਦੀ ਦੁਕਾਨ।
ਮੈਂ ਹਾਂ ਟਵਿੱਟਰ, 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 ਚਿੜੇ ਚੁੰਝ, ਵਾਦ ਵਿਵਾਦ ਕਰਾ ਕੇ ਖੋ ਲੈਣਾ ਹਾਂ ਸੁਖ ਚੈਨ। ਕਿਸੇ ਨੂੰ ਕਰਦਾ ਮਸ਼ਹੂਰ, ਕਿਸੇ ਨੂੰ ਕਰਦਾ ਬੈਨ। ਜਾਣਕਾਰੀ ਕਿਸੇ ਦੀ ਲੀਕ ਕਰਕੇ ਲਿਆ ਦੇਵਾਂ ਜ਼ਿੰਦਗੀ ਵਿੱਚ ਹਨੇਰਾ। ਫੇਸਬੁੱਕ, ਉਹ ਫੇਸਬੁੱਕ ਨਾਮ ਨਾਲ ਸਭ ਜਾਣਨ ਮੈਨੂੰ, ਹਾਂ ਬਹਿਰੂਪੀਆਂ ਦਾ ਰੈਣ ਬਸੇਰਾ। ਸੀਰਤ, ਸੀਰਤ, ਉਹ ਪੁੱਤ ਸੀਰਤ, ਇੱਕ ਤਾਂ ਅੱਜ ਕੱਲ੍ਹ ਦੇ ਜਵਾਕ ਸੁਣਦੇ ਨਹੀਂ ਕਿਸੇ ਦੀ। ਕੀ ਹੈ ਮੰਮੀ? ਸਾਰਾ ਦਿਨ ਫੋਨ, ਫੋਨ, ਫੋਨ। ਤੁਹਾਨੂੰ ਕੀ ਪਤਾ, ਇਹ ਕੱਲਾ ਫੋਨ ਨਹੀਂ, ਦੁਨੀਆ ਦੀ ਵਿੰਡੋ ਹੈ, ਵਿੰਡੋ। ਪਤਾ ਹੈ ਮੈਨੂੰ, ਲਿਆ ਫੜਾ ਇੱਧਰ ਮੈਨੂੰ ਫੋਨ। ਪਾਪਾ, ਪਾਪਾ!
ਉਹ ਕੀ ਹੋ ਗਿਆ ਤੁਹਾਨੂੰ? ਕਿਉਂ ਰੌਲਾ ਪਾਇਆ?
ਮੰਮੀ ਨੇ ਮੇਰਾ ਫੋਨ ਫੜ ਲਿਆ।
ਉਹ ਕਿਉਂ ਜਵਾਕੜੀ ਨੂੰ ਰਵਾਇਆ? ਫੜਾ ਦੇ ਪਰਾਂ।
ਲਓ, ਆ ਫੜੋ, ਮੈਨੂੰ ਬਖਸ਼ੋ। Thank you ਪਾਪਾ, ਤੁਸੀਂ ਕਿੰਨੇ ਚੰਗੇ ਹੋ।
ਹਾਂ ਹਾਂ, ਠੀਕ ਹੈ, ਠੀਕ ਹੈ।
ਓ, ਆਨਲਾਈਨ ਫਰੈਂਡਸ ਮੇਰੀ ਉਡੀਕ ਕਰ ਰਹੇ ਨੇ। ਓ, ਮੇਰੀ ਆਈਡੀ, ਮੇਰੀ ਆਈਡੀ ਕਿਸੇ ਨੇ ਹੈਕ ਕਰ ਲਈ। ਮੇਰੇ ਫਰੈਂਡਸ, ਫੋਲੋਅਰਸ, ਪੋਸਟ ਸਭ ਖਤਮ ਹੋ ਗਿਆ। ਨਹੀਂ, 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 ਇਹ ਨਹੀਂ ਹੋ ਸਕਦਾ।
ਕਿਸ ਨੂੰ ਬਦਲਦੀ ਵੇਖੀ ਮੈਂ ਤੇ ਜੱਗ ਬਦਲਦਾ ਵੇਖਿਆ ਮੈਂ, ਬਦਲਦੇ ਵੇਖੇ ਆਪਣੇ ਮੈਂ, ਬਦਲਦਾ ਵੇਖਿਆ।
ਮੂਰਖ, ਤੂੰ ਹੁਣ ਸਾਡੇ ਜਾਲ ਵਿੱਚ ਪੂਰੀ ਤਰ੍ਹਾਂ ਫਸ ਚੁੱਕੀ ਹੈ। ਰੱਬ ਦਾ ਨਾਂ ਨਾ ਲੈ, ਹੁਣ ਤੇਰਾ ਕੁਝ ਨਹੀਂ ਹੋ ਸਕਦਾ। ਤੁ- ਤੁ- ਤੁਸੀਂ ਕੌਣ ਹੋ? ਕੌਣ ਹੋ ਤੁਸੀਂ? ਅਸੀਂ ਹਾਂ ਸੋਸ਼ਲ ਮੀਡੀਆ। ਸੀਰਤ, ਸੀਰਤ, ਸੀਰਤ ਪੁੱਤ, ਕੀ ਹੋ ਗਿਆ? ਕੁਛ ਨਹੀਂ ਹੋਇਆ ਮੰਮਾ, ਇੱਕ ਛਿਪਕਲੀ ਸੀ। ਲੈ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ।
ਛੱਡ ਦੋ ਮੈਨੂੰ, ਛੱਡ ਦੋ, ਤੁਸੀਂ ਮੈਨੂੰ ਬਰਬਾਦ ਕਰਤਾ। ਮੈਨੂੰ ਬੜਾ ਆਨੰਦ ਆਉਂਦਾ ਹੈ ਲੋਕਾਂ ਨੂੰ ਬਰਬਾਦ ਕਰਕੇ। ਪਰ ਤੁਸੀਂ ਮੇਰੇ ਨਾਲ ਐਵੇਂ ਕਿਉਂ ਕੀਤਾ? ਅਸੀਂ ਕੁਝ ਨਹੀਂ ਕੀਤਾ, ਜੋ ਕੁਝ ਹੋਇਆ ਉਸ ਦੀ ਜ਼ਿੰਮੇਵਾਰ ਤੂੰ ਏ। ਤੂੰ ਹੀ ਹੈ ਤੂੰ। ਲੈ ਲੈ ਸਵਾਦ ਹੁਣ।
ਕੀ ਹੋਇਆ ਪੁੱਤ, ਤੂੰ ਇੰਨੀ ਘਬਰਾਈ ਕਿਉਂ ਹੈ?
ਪਤਾ ਨਹੀਂ ਢਿੱਲੋਂ ਸਾਹਿਬ, ਇਹ ਤਾਂ ਬੇਹੋਸ਼ ਹੋ ਗਈ। ਛੇਤੀ ਛੇਤੀ ਡਾਕਟਰ ਨੂੰ ਬੁਲਾਓ।
ਹੈਲੋ ਹੈਲੋ ਡਾਕਟਰ ਸਾਹਿਬ, ਜਲਦੀ ਆਓ, ਮੇਰੀ ਧੀ ਮੇਰੀ ਧੀ ਬੇਹੋਸ਼ ਹੋ ਗਈ। ਆਓ ਆਓ ਡਾਕਟਰ ਸਾਹਿਬ, ਦੇਖੋ ਮੇਰੀ ਧੀ ਨੂੰ ਕੀ ਹੋ ਗਿਆ।
ਹਾਂਜੀ ਹਾਂਜੀ, ਚਲੋ ਚਲੋ।
ਮੈਨੂੰ ਲੱਗਦਾ ਇਹ ਸਭ ਕੁਝ ਫੋਨ ਕਰਕੇ ਹੀ ਹੋਇਆ।
ਉਹ ਨਹੀਂ ਨਹੀਂ, ਫੋਨ ਕਰਕੇ ਕੁਝ ਨਹੀਂ ਹੁੰਦਾ।
ਨਹੀਂ ਨਹੀਂ ਢਿੱਲੋਂ ਸਾਹਿਬ, ਫੋਨ ਦੀ ਜ਼ਿਆਦਾ ਵਰਤੋਂ ਕਾਰਨ ਬੱਚਿਆਂ ਦੀ ਸਿਹਤ ਤੇ ਮਾੜਾ ਅਸਰ ਪੈਂਦਾ ਹੈ। ਫੋਨ ਕਾਰਨ ਬੱਚੇ ਪੜ੍ਹਾਈ ਤੋਂ ਜੀ ਚੁਰਾਉਂਦੇ ਨੇ ਅਤੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ।
ਹਾਂ ਹਾਂ, ਇਹ ਤਾਂ ਸਾਰਾ ਦਿਨ ਫੋਨ ਦਾ ਖਹਿੜਾ ਹੀ ਨਹੀਂ ਸੀ ਛੱਡਦੀ।
ਢਿੱਲੋਂ ਸਾਹਿਬ, ਤੁਹਾਡੀ ਬੱਚੀ ਦੇ ਦਿਮਾਗ ਤੇ ਬੁਰਾ ਅਸਰ ਪਿਆ ਹੈ। ਤੁਸੀਂ ਇਸ ਨੂੰ ਇਕੱਲੇ ਨਾ ਛੱਡੋ ਅਤੇ ਇਸ ਦਾ ਖਿਆਲ ਰੱਖੋ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ।
ਤੁਸੀਂ ਇਹਦਾ ਧਿਆਨ ਰੱਖੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਸੀਰਤ ਕਿੱਥੇ ਹੈ ਅੰਕਲ?
ਬੇਟਾ ਸੁੱਤੀ ਪਈ ਹੈ।
ਅੰਕਲ, ਕੀ ਹੋਇਆ? ਇਹ ਚੀਕ ਕਿਸ ਦੀ ਹੈ?
ਮੈਨੂੰ ਲੱਗਦਾ ਸੀਰਤ।
ਸੀਰਤ, ਉੱਠ, ਕੀ ਹੋ ਗਿਆ ਤੈਨੂੰ? ਪਤਾ ਨਹੀਂ ਮੈਨੂੰ ਕੀ ਹੋਇਆ ਹੈ। ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮੈਨੂੰ ਲੱਗਦਾ ਹੈ ਮੈਂ ਇਕੱਲੀ ਰਹਿ ਗਈ। ਕਿਉਂ? ਤੇਰੇ ਤਾਂ ਇੰਨੇ ਸਾਰੇ ਦੋਸਤ ਨੇ ਫੇਸਬੁੱਕ ਤੇ, ਤੂੰ ਤਾਂ ਇੰਨੀਆਂ ਫੋਟੋਆਂ ਪਾਉਂਦੀ ਰਹਿੰਦੀ ਹੈ। ਮੇਰੀ ਆਈਡੀ ਹੈਕ ਹੋ ਗਈ, ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਅਸੀਂ ਤੈਨੂੰ ਪਹਿਲਾਂ ਹੀ ਕਿਹਾ ਸੀ, ਇਨਸਾਨ ਦਾ ਅਸਲੀ ਦੋਸਤ ਇਨਸਾਨ ਹੀ ਹੋ ਸਕਦਾ ਹੈ। ਇਨਸਾਨ ਦੀ ਜਗ੍ਹਾ ਕੋਈ ਹੋਰ ਨਹੀਂ ਲੈ ਸਕਦਾ। ਪਰ ਪਤਾ ਨਹੀਂ ਇਹ ਗੱਲ ਇਨਸਾਨ ਨੂੰ ਕਿਉਂ ਸਮਝ ਨਹੀਂ ਆਉਂਦੀ। ਅਸੀਂ ਸਾਰੇ ਨਕਲੀ ਅਕਾਊਂਟ ਬਣਾ ਕੇ ਦੂਸਰਿਆਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਹਾਂ, ਪਰ ਜਦੋਂ ਇਹ ਸਾਡੇ ਨਾਲ ਹੋ ਜਾਵੇ ਤਾਂ ਅਸੀਂ ਮਾਨਸਿਕ ਰੋਗੀ ਬਣ ਜਾਂਦੇ ਹਾਂ। ਇਸ ਲਈ ਜ਼ਰੂਰੀ ਹੈ ਕਿ ਤੂੰ ਵਾਧੂ ਐਪਸ ਨੂੰ ਫੋਨ ਚੋਂ ਹਟਾ ਦੇ। ਤੁਸੀਂ ਸਾਰੇ ਠੀਕ ਕਹਿ ਰਹੇ ਹੋ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਚੰਗਾ, ਅਸੀਂ ਚੱਲਦੇ ਹਾਂ, ਤੂੰ ਆਪਣਾ ਖਿਆਲ ਰੱਖੀਂ।
ਇਹ ਸਨ ਸਾਡੇ
ਬਹੁਤ ਹੀ ਵਧੀਆ ਪਰਫਾਰਮੈਂਸ ਸੀ।
ਜਥੇਦਾਰ ਸਰਦਾਰ ਜੋਰਾ ਸਿੰਘ ਭੁੱਲਰ ਜੀ, ਸੋ ਖਾਲਸਾ ਸਕੂਲ ਦੇ ਵਿੱਚ ਅੱਜ ਇਹ ਫੰਕਸ਼ਨ ਕੀਤਾ ਗਿਆ, ਤੁਸੀਂ ਮੈਂਬਰ ਵੀ ਹੈਗੇ ਆ ਇਸ ਕਮੇਟੀ ਦੇ, ਕੀ ਕਹੋਗੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜਿਹੜੀ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਵੀ ਹਿਟਲਰ ਨੇ ਵੀ ਇਸ ਸ਼ਹਿਰ ਦਾ ਆਪਣੀ ਬਾਇਓਗ੍ਰਾਫੀ ਵਿੱਚ ਨਾਂ ਲਿਖਿਆ ਹੋਇਆ, ਕਿਉਂਕਿ ਜਿਹੜੇ ਇੱਥੇ ਭਰਤੀ ਹੋ ਕੇ ਜਾਂਦੇ ਸੀ ਬੰਦੇ, ਜਿਹੜਾ ਮੈਂ ਕਹੂੰਗਾ ਪੰਜਾਬ ਦਾ ਇੱਕੋ ਇੱਕ ਇੱਧਰਲੇ ਏਰੀਏ ਦਾ ਇਹ ਸੈਂਟਰ ਸੀਗਾ।
ਜੀ ਵਾਹ ਜੀ। ਜੀ ਜੀ
ਸਾਰੀ ਭਰਤੀ ਜਿਹੜੀ ਸਿੱਖ ਰੈਜੀਮੈਂਟਾਂ ਦੀ ਹੁੰਦੀ ਸੀ, ਉਹ ਆਪਣੇ ਕੁਰਾਲੀ ਤੋਂ ਹੁੰਦੇ ਸੀ। ਈਵਨ ਮੇਰੇ ਪਿਤਾ ਜੀ ਵੀ ਇੱਥੋਂ ਭਰਤੀ ਹੋ ਕੇ ਗਏ ਹੈ ਕੁਰਾਲੀ ਤੋਂ।
ਜੀ। ਅੱਛਾ ਜੀ, ਹਾਂਜੀ।
ਤੇ ਚਾਹੇ ਬੇਸ਼ੱਕ ਸਾਡਾ ਪਿੰਡ ਧਰਮਗੜ੍ਹ ਉਹ ਜਗਤਪੁਰੇ ਦੇ ਕੋਲ ਹੈ, ਚੰਡੀਗੜ੍ਹ ਦੀ ਜੜ ਵਿੱਚ ਹੈ, ਪਰ ਉਹਨਾਂ ਕੋਲ ਮੈਂ ਕਹੂੰਗਾ ਵੀ ਅਗਰ ਉਸ ਸਮੇਂ ਦੇ ਵਿੱਚ ਅੱਜ ਉਹਨਾਂ ਦੀ ਛਾਤੀ ਤੇ ਦਸ ਮੈਡਲ ਸਨ।
ਜੀ ਜੀ ਜੀ।
ਜਿਹੜਾ ਵਿਕਟੋਰੀਆ ਕ੍ਰਾਸ ਤੋਂ ਹੇਠਲਾ ਮੈਡਲ ਸੀਗਾ, ਇੰਡੀਅਨ ਆਰਡਰ ਆਫ ਮੈਰਿਟ, ਉਹ ਸਾਡੇ ਫਾਦਰ ਕੋਲ ਸੀਗਾ।
ਜੀ।
ਤੇ ਉਹਦੀ ਸਾਨੂੰ ਪੰਜਾਹ ਏਕੜ ਜ਼ਮੀਨ ਹੈ ਚੱਪਰਚਿੜੀ ਦੇ ਵਿੱਚ।
ਵਾਹ ਜੀ ਵਾਹ।
ਤੇ ਮੈਨੂੰ ਸੁਭਾਗ ਪ੍ਰਾਪਤ ਹੋਇਆ, ਇਸ ਅਟੈਚਮੈਂਟ ਮੇਰੀ ਇੱਧਰ ਹੋਈ, ਇਸ ਕਰਕੇ ਹੋਈ ਹੈ ਕਿ ਮੈਂ ਜਿਹੜੀ ਐਜੂਕੇਸ਼ਨ ਹੈ ਉਹ ਪਿਤਾ ਜੀ ਦੇ ਮਨ ਵਿੱਚ ਇਹ ਸੀਗਾ ਵੀ ਬੱਚਿਆਂ ਨੂੰ ਪੜ੍ਹਾਉਣਾ।
ਜੀ। ਜੀ।
ਮੇਰਾ ਵੱਡਾ brother as a headmaster retire ਹੋਇਆ, ਦੂਜਾ ਐਜੂਕੇਸ਼ਨ ਬੋਰਡ ਵਿੱਚੋਂ ਹੋਇਆ।
ਜੀ।
ਮੈਂ ਚਾਹੇ ਪੜ੍ਹਾਈ ਸਭ ਤੋਂ ਵਧੀਆ ਕੀਤੀ ਸੀ, ਪਰ ਫਾਦਰ ਦੀ ਡੈਥ ਸੱਠ ਸਾਲ ਦੀ ਉਮਰ ਵਿੱਚ ਹੋਣ ਕਰਕੇ ਮੈਨੂੰ ਉਹਨਾਂ ਨੇ ਖੇਤੀਬਾੜੀ ਵੱਲ ਖਿੱਚ ਲਿਆ ਸੀਗਾ।
ਜੀ। ਜੀ।
ਤੇ ਮੈਂ ਤਰਵੰਜਾ ਸਾਲ ਖੇਤੀ ਕਰੀ ਹੈ।
ਜੀ।
ਤੇ ਤੁਸੀਂ ਹੈਰਾਨ ਹੋਵੋਗੇ ਮੇਰੇ ਮੂੰਹ ਤੋਂ ਸੁਣ ਕੇ ਵੀ ਪ੍ਰਾਇਮਰੀ ਐਜੂਕੇਸ਼ਨ ਮੇਰੀ ਲਾਂਡਰਾਂ ਸਕੂਲ ਦੀ ਹੈ।
ਅੱਛਾ ਜੀ।
ਤੇ ਮੈਂ ਉਸ ਟਾਈਮ ਦੇ ਵਿੱਚ ਅੱਜ ਵੀ ਮੈਨੂੰ ਕੁਰਾਲੀ ਯਾਦ ਹੈ ਕਿ ਅਸੀਂ ਤਿੰਨ ਟੰਗੀ ਦੌੜ ਹੁੰਦੀ ਸੀ ਲੱਤਾਂ ਬੰਨ੍ਹ ਕੇ, ਤੇ ਉਹ ਚਕਵਾਲ ਸਕੂਲ ਵਿੱਚ ਆਏ ਸੀਗੇ।
ਹਾਂਜੀ। ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਉਦੋਂ ਵੀ ਇਹ ਮਤਲਬ ਇੱਕ ਸੈਂਟਰ ਸੀ ਆਪਣਾ।
ਜੀ।
ਤੇ ਉਸ ਤੋਂ ਬਾਅਦ ਮੈਂ ਸੈਨਿਕ ਸਕੂਲ ਨਾਭੇ ਚਲੇ ਗਿਆ ਸੀ, ਬਾਅਦ ਵਿੱਚ ਉਹ ਪੰਜਾਬ ਪਬਲਿਕ ਸਕੂਲ ਬਣ ਗਿਆ ਸੀ।
ਜੀ।
ਤੇ ਮੇਰੀ ਉੱਥੇ ਬਾਂਹ ਟੁੱਟ ਗਈ ਸੀ, ਇਸ ਕਰਕੇ ਮੈਂ ਅਪੀਅਰ ਨਹੀਂ ਹੋ ਸਕਿਆ ਸੀ ਉੱਥੇ, ਤੇ ਮੇਰਾ ਸਕਾਲਰਸ਼ਿਪ ਟੁੱਟ ਗਿਆ ਸੀ। ਤੇ ਮੈਟ੍ਰਿਕ ਮੈਂ ਸੀਨੀਅਰ ਮਾਡਲ ਤੋਂ ਕੀਤੀ, ਸੋਲਾਂ ਸੈਕਟਰ ਤੋਂ।
ਜੀ।
ਪ੍ਰੀ ਮੈਡੀਕਲ ਮੈਂ ਗੌਰਮੈਂਟ ਕਾਲਜ ਤੋਂ ਕੀਤੀ, ਤੇ ਫਿਰ B S C medical second year ਕਰ ਰਿਹਾ ਸੀ, ਤੇ I have to give up my studies.
ਜੀ।
ਤੇ ਅੱਜ ਵੀ ਤੁਹਾਡੇ ਦਰਮਿਆਨ ਖੜਿਆ, ਮੈਂ ਹਾਇਰ ਕਾਸਟ ਵਿੱਚੋਂ ਪਹਿਲਾ ਸਰਪੰਚ ਬਣਿਆ ਸੀ ਆਪਣੇ ਪਿੰਡ ਦਾ, ਤੇ ਰੋਪੜ ਜ਼ਿਲ੍ਹੇ ਦਾ ਮੈਂ ਬੈਸਟ ਵਿਲੇਜ ਬੈਸਟ ਸਰਪੰਚ ਦਾ ਅਵਾਰਡ ਗਵਰਨਰ ਐਸ ਐਸ ਰੇ ਤੋਂ ਲਿਆ ਹੋਇਆ, ਤੇ ਬੈਸਟ ਐਨਵਾਇਰਮੈਂਟ ਦਾ ਵੀ ਐਮ ਐਸ ਗਿੱਲ ਤੋਂ ਲਿਆ।
ਜੀ। ਵਾਹ ਜੀ ਵਾਹ, ਵਾਹ ਜੀ।
ਪਰ ਅੱਜ ਮੈਂ ਇਸ ਸੰਸਥਾਵਾਂ ਵਿੱਚ ਜਿੱਥੇ ਵੀ ਤੁਸੀਂ ਜਾਓਗੇ, ਚਾਹੇ ਖਰੜ ਜਾਓ ਚਾਹੇ ਇੱਥੇ, ਤੁਸੀਂ ਆਹ ਜਿਹੜੇ ਦਰਖਤ ਖੜੇ ਦੇਖਦੇ ਆ, ਇਹ ਇਹੋ ਜਿਹੀ ਐਨਵਾਇਰਮੈਂਟ ਕਿਤੇ ਵੀ ਨਹੀਂ ਹੈ, ਕਿਸੇ ਸਕੂਲ ਕੋਲ ਨਹੀਂ ਹੈ।
ਜੀ। ਜੀ। ਹਾਂਜੀ। ਕਿਤੇ ਵੀ ਨਹੀਂ। ਜੀ।
ਤੇ ਜਿਹੜੀਆਂ ਬਿਲਡਿੰਗਾਂ ਦੀ ਗੱਲ ਕਰਦੇ ਆ, ਮੈਂ ਖਰੜ ਦੀ ਬਿਲਡਿੰਗ ਵੀ ਤੁਸੀਂ ਜਾ ਕੇ ਦੇਖੋ ਤਾਂ ਤੁਸੀਂ ਹੈਰਾਨ ਹੋਵੋਗੇ ਵੀ ਇੱਕ ਤੁਪਕਾ ਪਾਣੀ ਦਾ ਨਹੀਂ ਆਇਆ, ਸੌ ਸੌ ਸਾਲ ਤੇ ਉੱਪਰ ਹੋ ਗਏ ਉਹਨਾਂ ਸਕੂਲਾਂ ਨੂੰ।
ਹਾਂਜੀ ਹਾਂਜੀ। ਬਿਲਕੁਲ ਜੀ।
ਹਾਂਜੀ, ਤੇ ਅੱਜ ਉਹਨਾਂ ਸਕੂਲਾਂ ਵਿੱਚੋਂ ਆਈ ਏ ਐਸ ਅਫਸਰ ਵੀ ਬਣੇ ਹੋਏ ਆ ਦੋ ਖਰੜ ਦੇ ਵਿੱਚੋਂ, ਚੀਫ ਮਿਨਿਸਟਰ ਦੀ ਤਾਂ ਗੱਲ ਉਹ ਕਰਕੇ ਹੀ ਗਏ ਹੈਗੇ।
ਜੀ। ਜੀ।
ਪਰ ਮੈਂ ਹੈਰਾਨ ਹੈ ਵੀ ਇਹ ਜਿਹੜਾ ਅੱਠ ਸਟੇਟਾਂ ਮੈਂ ਇੰਡੀਆ ਦੀਆਂ ਜਾ ਚੁੱਕਿਆ ਆਪਣੇ ਟੈਨਿਓਰ ਦੇ ਵਿੱਚ।
ਜੀ।
ਕਰਨਾਟਕਾ ਵਿੱਚ ਪੰਚਾਇਤ ਸਿਸਟਮ ਸਟੱਡੀ ਕਰਨ ਗਿਆ, ਹਿਮਾਚਲ ਦੇ ਵਿੱਚ ਵੀ ਗਿਆ, ਤੇ ਐਗਰੀਕਲਚਰ ਟੂਰ ਵੀ ਕੀਤੇ ਨੇ ਮੈਂ, ਤੇ ਪੰਜਾਬ ਨੂੰ ਮੈਂ ਰਿਪਰੈਜ਼ੈਂਟ ਵੀ ਕੀਤਾ ਪ੍ਰਾਈਸ ਕਮਿਸ਼ਨ ਦੇ।
ਜੀ।
ਦੋ ਵਾਰੀ।
ਅੱਛਾ ਜੀ।
ਜੀ, ਤੇ ਤੁਸੀਂ ਹੈਰਾਨ ਹੋਵੋਗੇ, ਜਿਹੜੇ ਉੱਥੇ ਬੈਠੇ ਸੀ ਬੰਦੇ, ਜਦੋਂ ਮੈਂ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਦੋ ਹਜ਼ਾਰ ਬਾਰਾਂ ਵਿੱਚ, ਤੇ ਮੈਂ ਸੰਨ ਸੱਤਰ ਤੋਂ ਲੈ ਕੇ ਸਾਰਾ ਡਾਟਾ ਕੱਢ ਕੇ ਲਿਖਿਆ ਸੀਗਾ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਾਲੀ ਰੁਪਏ ਕੀਮਤ ਵਧਾਈ ਹੈ ਚਾਲੀ ਸਾਲ ਵਿੱਚ, ਤੁਸੀਂ ਇਮੇਜਿਨ ਕਰੋ ਵੀ ਤੁਸੀਂ ਸਾਡੇ ਨਾਲ ਇਨਸਾਫ ਕਰ ਰਹੇ ਆ ਕਿ ਸਾਡੀ ਦੁਰਦਸ਼ਾ ਕਰ ਰਹੇ ਆ।
ਹਾਂਜੀ।
ਜਦ ਤੱਕ ਹਿੰਦੁਸਤਾਨ ਦੇ ਵਿੱਚ ਪ੍ਰਾਈਸ ਇੰਡੈਕਸ ਨਾਲ ਨਹੀਂ ਨਾ ਜੋੜਦੇ ਸਾਡੀਆਂ ਕੀਮਤਾਂ ਨੂੰ, ਉਦੋਂ ਤੱਕ ਜੱਟ ਤਰੱਕੀ ਨਹੀਂ ਕਰ ਸਕਦਾ।
ਜੀ। ਜੀ।
ਤੁਸੀਂ ਇਹ ਮੇਰੀ ਗੱਲ ਲਿਖ ਕੇ ਲੈ ਲਓ। ਤੇ ਅੱਜ ਵੀ ਮੈਂ ਇਹ ਤੁਹਾਡੇ ਕੋਲ ਸਾਂਝੀ ਕਰਦਾ ਗੱਲ ਕਿ ਠੀਕ ਹੈ, ਦੇਖੋ ਮੈਂ ਅੱਠ ਸਟੇਟਾਂ ਗਿਆ, ਪਰ ਮਹਾਰਾਸ਼ਟਰ ਦੇ ਵਿੱਚ ਸ਼ਰਦ ਪਵਾਰ ਦੀ ਫੈਮਿਲੀ ਨੇ ਤਾਂ ਥੋੜ੍ਹਾ ਜਿਹਾ ਧਿਆਨ ਦਿਆ ਐਜੂਕੇਸ਼ਨ, ਉਹ ਤੋਂ ਲੜਕੀਆਂ ਨੂੰ ਬਾਰਾਂ ਸੌ ਰੁਪਈਏ ਨਾਲ ਪੜ੍ਹਾਉਂਦੇ ਗ੍ਰੈਜੂਏਸ਼ਨ ਤੱਕ। ਮੈਂ ਉੱਥੇ ਵੀ ਵਿਜ਼ਿਟ ਕਰਕੇ ਆਇਆ ਮੈਂ ਜੀ, ਬਾਰਾਮਤੀ ਡਿਸਟ੍ਰਿਕਟ ਵਿੱਚ।
ਜੀ।
ਦੇਖੋ, ਜਿਹੜਾ ਆਹ ਜਿਹੜਾ ਦਾਨ ਹੈ, ਇਹ ਤਾਂ ਅਸੀਂ ਕੰਧਾਂ 'ਤੇ ਲਿਖਿਆ ਹੋਇਆ ਦੇਖਿਆ ਕਰਦੇ ਛੋਟੇ ਹੁੰਦੇ, ਵਿੱਦਿਆ ਵਿਚਾਰੀ ਪਰਉਪਕਾਰੀ।
ਹਾਂਜੀ ਹਾਂ।
ਪਰ ਪਰਉਪਕਾਰ ਕਿਹਨੇ ਕੀਤਾ? ਇਸ ਪਰਉਪਕਾਰ ਨੂੰ ਮੈਂ ਕਹਿੰਦਾ ਕੋਈ ਨਹੀਂ ਭੁੱਲ ਸਕਦਾ ਕਿ ਕੋਈ ਅੰਬਾਲਾ ਜ਼ਿਲ੍ਹਾ ਸੀ ਉਸ ਟਾਈਮ, ਤੇ ਕਿਸ ਪ੍ਰਕਾਰ ਨਾਲ ਐਡੀ ਐਡੀਆਂ ਬਿਲਡਿੰਗਾਂ, ਐਡੇ ਐਡੇ ਗਰਾਊਂਡ ਤੇ ਐਡੇ ਵੱਡੇ, ਮੈਂ ਕਹੂੰਗਾ ਕਿਸੇ ਕੋਲ ਹਾਲ ਵੀ ਨਹੀਂ ਹੈਗੇ।
ਅੰਬਾਲਾ, ਹਾਂਜੀ।
ਜਿਸ ਤਰ੍ਹਾਂ ਤੁਸੀਂ ਖਰੜ ਜਾਓ, ਤੁਸੀਂ ਹੈਰਾਨ ਰਹਿ ਜਾਓਗੇ।
ਜੀ। ਹਾਂਜੀ।
ਪਰ ਅੱਜ ਵੀ ਜਿਹੜਾ ਮਨ ਵਿੱਚ ਮੇਰੇ, ਦੇਖੋ ਸਰਕਾਰ ਨੇ ਤਾਂ ਕੁਝ ਨਹੀਂ ਕਰਿਆ, ਜਿਹੜੀਆਂ ਸਰਕਾਰਾਂ ਵੀ ਆਈਆਂ ਕੁਝ ਨਹੀਂ ਕਰਿਆ, ਪਰ ਇੱਕ ਫੈਮਿਲੀ ਜਿਹੜੀ ਨੇ ਇੱਕ ਨਹੀਂ ਚੌਦਾਂ ਸਕੂਲ ਦਿੱਤੇ ਆ ਅੰਬਾਲੇ, ਉੱਥੇ ਵੀ ਆਪਣੇ ਅੰਬਾਲੇ ਵੀ ਸਕੂਲ ਸੀਗਾ, ਖਾਲਸਾ ਸਕੂਲ ਸੀਗਾ।
ਜੀ। ਹਾਂਜੀ। ਜੀ।
ਤੇ ਅੱਜ ਬੜਾ ਮਨ ਨੂੰ ਇਹ ਇੱਕ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦ ਕਿਤੇ ਇਹਨਾਂ ਇੰਸਟੀਟਿਊਸ਼ਨਾਂ ਵਿੱਚ ਆਉਂਦਾ ਮੈਂ ਤੇ ਕਿੱਡੀ ਕਿੱਡੀਆਂ ਬਿਲਡਿੰਗਾਂ, ਕਿੱਡੇ ਕਿੱਡੇ ਗਰਾਊਂਡ ਨੇ। ਤੇ ਅੱਜ ਬੱਚਿਆਂ ਦਾ ਉਹ ਜਿਹੜਾ ਤੁਸੀਂ ਉੱਥੇ ਦੇਖਿਆ ਪ੍ਰੋਗਰਾਮ, ਤੇ ਮੈਂ ਕਹਿੰਦਾ ਵੀ ਜਦ ਇਸ ਕਿਸਮ ਦੇ ਬੱਚੇ ਅੱਗੇ ਆਉਣਗੇ ਸਮਾਜ ਦੇ ਵਿੱਚ, ਤਾਂ ਹੋ ਸਕਦਾ ਕਿ ਆਉਣ ਵਾਲੇ ਉਸ ਟਾਈਮ ਦੇ ਵਿੱਚ ਵੀ ਇਹ ਬੱਚੇ ਅੱਗੇ ਵਧਣਗੇ।
ਜੀ।
ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ, ਆਪਣੇ ਇਸ ਮੈਂਬਰਾਂ ਨੂੰ ਤੇ ਇਸ ਪ੍ਰਿੰਸੀਪਲਾਂ ਨੂੰ ਵਧਾਈਆਂ ਦਿੰਦਾ ਕਿ ਉਹ ਉਸ ਐਜੂਕੇਸ਼ਨ ਵੱਲ ਕਾਫੀ ਇਹਨਾਂ ਨੇ ਐਫਰਟ ਕਰ ਰਹੇ ਤੇ ਬੱਚੇ ਵੀ ਕਾਫੀ, ਮੈਂ ਕਹੂੰਗਾ ਤੁਸੀਂ ਵੀ ਦੇਖੇ ਹੋਣੇ ਕਿੰਨੇ ਕੌਨਫੀਡੈਂਸ ਨਾਲ ਉਹਨਾਂ ਨੇ ਸਟੇਜ ਤੇ ਪਾਰਟ ਪਲੇ ਕੀਤੇ ਨੇ, ਤੇ ਉਹ ਸਾਰੇ ਹੀ ਵਧਾਈ ਦੇ ਪਾਤਰ ਹੈ।
ਜੀ। ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ। ਕੀਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।